ਤੋ ਪਲਾਜ਼ਾ ਉੱਤੇ ਵੀ ਚੋੜਾ ਹੋਣੀ ਹੈ ਨਹੀਂ ਤਾਂ ਵਕ ਵਕ ਪਾਰਟੀ ਦੇ ਉਮੀਦਵਾਰਾਂ ਨੇ ਆਪਣਾ ਚੋਣ ਪ੍ਰਚਾਰ ਮੁਕੰਮਲ ਕਰਦਾ ਹੈ ਉੱਥੇ ਜੇਕਰ ਸੁਰੱਖਿਆ ਪ੍ਰਬੰਧ ਦੀ ਗੱਲ ਕੀਤੀ ਜਾਵੇ ਤਾਂ ਅੱਜ ਸੰਗਰੂਰ ਪੁਲਿਸ ਤੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਤਾਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਜਿਸ ਤਰ੍ਹਾਂ ਚੋਣਾ ਆ ਰਹੀਆਂ ਨੇ ਉਸ ਬਾਬਤ ਜਿਹੜਾ ਕਿ ਪੂਰੀ ਤਿਆਰੀ ਹੈ ਤੇ ਕੋਈ ਵੀ ਹੁੱਲੜਬਾਜੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਕਿਸੇ ਨੂੰ ਨਹੀਂ ਦਿੱਤੀ ਜਾਵੇਗੀ ਚੋਣ ਵਾਲੀ ਚੋਣਾਂ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਪੂਰਾ ਕਰਨਾ ਸਾਡੀ ਡਿਊਟੀ ਹੈ ਜਿਸ ਦੇ ਚਲਦੇ ਛਾਜਲੀ ਸੁਨਾਮ ਸੰਗਰੂਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਕਿਸੇ ਮਾੜੇ ਅੰਸਰ ਨੂੰ ਨਾ ਮਿਲੇ ਤਾਂ ਕਿ ਜੋ ਚੋਣਾ ਦਾ ਮਾਹੌਲ ਖਰਾਬ ਕਰ ਸਕੇ ਅੱਜ ਮਾਂਜੋਗ ਐਸਐਸਪੀ ਸਾਹਿਬ ਸਰਾ ਸਤਾਲ ਸਿੰਘ ਚਾਹਲੀ ਜੀ ਦੀ ਆਈਪੀਐਸ ਸਰਪੀਸ ਕਰਨੂ ਨੇ ਲਈ ਦਰੱਖਤ ਤੇ ਪਰਸੋਂ ਜੋ ਜ਼ਿਲ੍ਹਾ ਪ੍ਰਦੇਸ਼ ਬਲੋਕ ਸੰਭੀ ਦੀਆਂ ਇਲੈਕਸ਼ਨ ਹੋ ਰਹੀਆਂ ਉਹ ਰਿਗਾਰਡਿੰਗ ਅਸੀਂ ਪੂਰੇ ਚੌਕਸ ਆ ਬੜਾ ਸਾਡੇ ਸਾਰੇ ਕਿਤੇ ਇੰਤਜ਼ਾਮ ਹੋ ਗਏ ਨੇ ਪੋਸ ਵਗੈਰਾ ਦੇ ਕਿਸੇ ਨੂੰ ਵੀ ਹਲਣ ਭਲਣ ਨਹੀਂ ਕਰਨ ਦਿੱਤੀ ਜਾਊਗੀ ਜਿਹੜੇ ਕੋਈ ਬੰਦੇ ਸ਼ਰਾਰਤੀ ਨੇ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ ਤੇ ਟੋਟਲੀ ਅਸੀਂ ਪੁਲਿਸ ਉਹ ਅੱਜ ਬਲੈਕ ਮਾਰਚ ਸਾਡਾ ਚੱਲ ਰਿਹਾ ਜਿਵੇਂ ਮੈਂ ਮੇਰੇ ਕੋਲ ਹੈਗਾ ਸੰਗਰੂਰ ਸलाम ਦੇ ਦੋਨੇ ਬਲਾਕ ਤੇ ਸਾਜਲੀ ਇਹ ਮੈਂ ਇਹ ਏਰੀਆ ਚ ਅਸੀਂ ਬਲੈਕ ਮਾਰਚ ਕਰ ਰਹੇ ਆ ਅੱਜ ਅਸੀਂ ਹੁਣ ਇੱਥੇ ਕਰ ਰਹੇ ਆ ਸਦਰ ਦੀ ਏਰੀਆ ਤੇ ਜਿੱਦੇ ਡੀਐਸਪੀ ਸਾਹਿਬ ਸਾਡੇ ਦਾ ਸੁਖਦੇਵ ਸਿੰਘ ਜੀ ਐਸਐਚਓ ਸਦਰ ਤੇ ਸਿਟੀ ਸਾਰੀ ਫੋਰਸ ਨਾਲ ਅਸੀਂ ਕਰ ਰਹੇ ਆ ਪੂਰੇ ਅਸੀਂ ਅਲਰਟ ਆ ਸਰ ਜੀ ਫੋਰਸ ਦੀ ਗੱਲ ਕੀ ਦੇਖੋ ਫੋਰਸ ਬਾਰੋਂ ਵੀ ਲਗਾਈ ਗਈ ਕੋਲੋ ਜੀ ਸਾਡੇ ਕੋਲੇ ਬਾਰੋਂ ਵੀ ਸਾਡੇ ਕੋਲੇ ਤਰੀਬ 1000 ਸਾਡੇ ਇੰਨੇ ਫੋਰਸ ਦੇ ਜਵਾਨ ਆਏ ਨੇ ਅਸੀਂ ਸਾਰੇ ਕਿਤੇ ਇਹ ਚੌਕਸ ਹੁਣ ਸਾਡੀ ਇਹ ਫਲੈਗ ਮਾਰ ਤੋਂ ਬਾਅਦ ਸਾਡੀ ਨਾਕਾ ਬੰਦੀ ਹੈ ਤੇ 24 ਘੰਟੇ ਅਸੀਂ ਪੂਰੇ ਫੀਲਡ 'ਚ ਅਸੀਂ ਤਲਾਮ ਕੋਈ ਇਹੋ ਜੀ ਸ਼ਿਕਾਇਤ ਆਈ ਹੋ ਜਿਹੜੀ ਵੋਟਾਂ ਨੂੰ ਪ੍ਰਭਾਵਿਤ ਕਰ ਸਕਦੀ ਹੋਵੇ ਜਾਂ ਕੁਝ ਇਹੋ ਜੀ ਗੱਲਬਾਤ ਨਹੀਂ ਨਹੀਂ ਬਿਲਕੁਲ ਨਹੀਂ ਅਸੀਂ ਐਸੇ ਨਹੀਂ ਫੀਲਡ ਜਾ ਵੀ ਜੇ ਕੋਈ ਆਉਂਦੀ ਹੈ ਸ਼ਿਕਾਇਤ ਅਸੀਂ ਇਮੀਡੀਏਟਲੀ ਉਹ ਤੇ ਰੈਐਕਸ਼ਨ ਕਰਦੇ ਐ ਕਿ ਸਰਵਲ ਸੈਂਸਿਟਿਵ ਬੂਥ ਕਿੰਨੇ ਰੱਖੇ ਗਏ ਨੇ ਜਿਹਦੇ ਤੇ ਤੁਸੀਂ ਸਮਝਦੇ ਨਹੀਂ ਹੋ ਸਕਦਾ ਸਾਡੇ ਹੈਗੇ ਨੇ ਕੁਝ ਕੁ ਸੈਂਸਿਟਿਵ ਨੇ ਨਾਨ ਸੈਂਸਿਟਿਵ ਵੀ ਨੇ ਬਟ ਆਵਰਾਲ ਅਸੀਂ ਸਾਡੇ ਉਸਤ ਨੇ ਕਾਬੂ ਜਿਨਾਂ ਇਹੋ ਜਿਹੀ ਗੱਲ ਨਹੀਂ ਕਿਤੇ ਵੀ ਅਸੀਂ ਕੋਈ ਹੰਲਾ ਕੋ ਲਾ ਨਹੀਂ ਹਾਂ ਜਿਹੜੇ ਕੋ ਪਿੰਟ ਜੇ ਲਾਟੀ ਪਰ ਲੱਗਦੀ ਉਹ ਵੀ ਇਹ ਪਿੰਟ ਪਾਰਟਿਕੂਲਰ ਹੈਗੇ ਜਿੱਥੇ ਜ਼ਿਆਦਾ ਫੋਰਸ ਡਿਪਲੋਏ ਕਰਨ ਦੀ ਜ਼ਰੂਰਤ ਹੈ ਜਾਂ ਫਿਰ ਜੋ ਜੀਓਸ ਦੀ ਉਹਦੀ ਰਾਉਂਡ ਦੀ ਜਰੂਰਤ ਤਾਂ ਵੀ ਕੋਈ ਇਹੋ ਜਿਹੇ ਪਿੰਡ ਕਿਤੇ ਹੋਣ ਇਦਾਂ ਜੀ ਸਾਡੇ ਜਿਵੇਂ 10 ਬਲਾਕ ਨੇ 10 ਬਲਾਕਾਂ ਦੇ ਸਾਡੇ ਕੱਲੇ-ਕੱਲੇ ਡੀਐਸਪੀ ਦੇ ਹੈਗੇ ਨੇ ਬਲਾਕ ਤੇ ਉਹਨਾਂ ਤੇ ਤਿੰਨ-ਤਿੰਨ ਤੇ ਅਸੀਂ ਐਸਪੀ ਸਾਹਿਬ ਲੱਗੇ ਹੋਏ ਆ ਤੇ ਜਿਵੇਂ ਮੇਰੇ ਕੋਲ ਚਾਰ ਬਲਾਕ ਨੇ ਦੋ ਸੁਨਾਮ ਦੇ ਨੇ ਇੱਕ ਸਾਦਰ ਆ ਆਪਣਾ ਹੋ ਗਿਆ ਸੰਗਰੂਰ ਦਾ ਹੋ ਗਿਆ ਇੱਕ ਚਾਦਲੀ ਦਾ ਹੋ ਗਿਆ ਇਦਾਂ ਹੀ ਆਪਣੇ ਨਵਜੀ ਨਵਰੀਤ ਵੀਰਕੇ ਜੀ ਨੇ ਤਿੰਨੋਂ ਨਾਲ ਕੋਲ ਨੇ ਨੇ ਆਗੇ ਨੇ ਅਤਰੀ ਸਾਹਿਬ ਕੋਲੇ ਉਹਨਾਂ ਕੋਲੇ ਆਗੇ ਨੇ ਸਾ ਆਪਣਾ ਸ਼ੇਰਪੁਰ ਤੇ ਧੂਰੀ ਤੇ ਭੌਨੀਗੜ ਇਦਾਂ ਵੀ ਵਰਖ ਸਾਹਿਬ ਕੋਲ ਨੇ ਗੜਬਾ ਹੋ ਗਿਆ ਮੂਨਕ ਹੋ ਗਿਆ ਲਹਿਰਾ ਹੋ ਗਿਆ ਇਸ ਤੇ ਸਾਡੀ ਪੂਰੀ ਚੌਕਸੀ ਆ ਇਤੇ ਵੀ ਕੋਈ ਇਸ਼ਾਰ ਨਹੀਂ ਹੁਣ ਜੋ ਬਿਲਕੁਲ ਪੀ